ਸਾਜਿਆ, ਜਿਸ ਦੀ ਤਿਆਰੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਰੰਭੀ ਸੀ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵੰਦੈ। ਜਿਸ ਖਾਲਸੇ ਨੂੰ ਸੰਪੂਰਨ ਕੀਤਾ, ਜਿਸ ਦੀ ਤਿਆਰੀ ਗੁਰੂ ਨਾਨਕ ਸਾਹਿਬ ਤੋਂ ਆਰੰਭੀ ਗਈ, ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ 1699 ਵਿਸਾਖੀ ਵਾਲੇ ਦਿਨ ਸਤਲੁਜ ਦੇ ਕੰਢੇ ਤੇ ਇਹ ਮਹਾਨ ਕੌਤਕ ਕੀਤਾ ਹੈ। ਆਓ ਆਪਾਂ ਇਤਿਹਾਸਕ ਵਿਚਾਰ ਗੁਰਬਾਣੀ ਵਿਚਾਰ ਨਾਲ ਜੁੜਨਾ ਕਰੀਏ। ਹਜ਼ੂਰ ਵੱਲੋਂ ਬਖਸ਼ਿਸ਼ ਫਤਿਹ ਬੁਲਾਓ। ਸਤਿਗੁਰਾਂ ਨੂੰ ਬਾ ਅਦਬ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਇਹ ਬਚਨ ਪੜ੍ਹਦੇ ਹਾਂ ਤੇ ਜਿਹੜਾ ਖਾਲਸਾ ਸ਼ਬਦ ਹੈ, ਮੰਗਲ ਵਿੱਚ ਵੀ ਪੜ੍ਹਿਆ, ਭਗਤ ਕਬੀਰ ਸਾਹਿਬ ਜੀ ਨੇ ਆਪਣੀ ਬਾਣੀ 'ਚ ਵਰਤਿਆ। ਅਰਬੀ ਭਾਸ਼ਾ ਦਾ ਸ਼ਬਦ ਹੈ ਸਾਧ ਸੰਗਤ, ਜਿਸ ਦਾ ਭਾਵ ਖਾਲਸ, ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਖੋਟ ਨਹੀਂ, ਕੋਈ ਮਿਲਾਵਟ ਨਹੀਂ। ਫਿਰ ਜਿਸ ਦਾ ਪ੍ਰਬੰਧ ਅਕਾਲ ਪੁਰਖ ਪਰਮੇਸ਼ਰ ਦੇ ਅਧੀਨ ਹੈ। ਖਾਲਸ ਉਸ ਜ਼ਮੀਨ ਨੂੰ ਆਖਿਆ ਜਾਂਦਾ ਸੀ ਜਿਹਦਾ ਪ੍ਰਬੰਧ ਬਾਦਸ਼ਾਹ ਦੇ ਅਧੀਨ ਹੁੰਦਾ ਸੀ। ਤੇ ਜਦੋਂ ਸਤਿਗੁਰਾਂ ਨੇ ਇਹ ਸ਼ਬਦ ਖਾਲਸੇ ਵਾਸਤੇ ਵਰਤਿਆ, ਮਹਾਰਾਜ ਨੇ ਆਖਿਆ ਵੀ ਬਾਦਸ਼ਾਹ ਕੌਣ ਹੈ? ਅਕਾਲ ਪੁਰਖ ਪਰਮੇਸ਼ਰ। ਉਹਦੀ ਮੌਜ ਹੋਈ, ਉਸ ਪਿਆਰੇ ਨੇ ਕਿਰਪਾ ਕੀਤੀ ਤੇ ਖਾਲਸਾ ਜਿਹੜਾ ਸੀ ਉਹ ਸਜਿਆ, ਆਰੰਭਤਾ ਹੋਈ ਇਹਦੀ। ਤੇ ਬੜੇ ਵੱਡੇ ਸਾਧ ਸੰਗਤ ਇਹ ਗੁਣ ਆ ਜਿਹੜੇ ਮਹਾਰਾਜ ਨੇ ਖਾਲਸੇ 'ਚ ਭਰੇ ਆ। ਜਦੋਂ ਅਸੀਂ ਉਸ ਪ੍ਰਕਿਰਿਆ ਵਿੱਚੋਂ ਗੁਜ਼ਰਦੇ ਆ ਜਿੱਥੇ ਸੰਗਤ ਸੱਜ ਕੇ ਬੈਠੀ ਹੈ, ਤੇ ਉਹ ਸੰਗਤ ਖੰਡੇ ਬਾਟੇ ਕੀ ਪੌਲ ਛਕਣ ਵਾਸਤੇ ਆਈ ਹੈ, ਉੱਥੇ ਪੰਜ ਪਿਆਰੇ ਸਹਿਬਾਨ ਇੱਕ ਬਚਨ ਬੜਾ ਪਿਆਰਾ ਕਰਦੇ, ਆਉਣ ਵਾਲਿਆਂ ਨੂੰ ਮੁਖਾਤਬ ਹੋ ਕੇ ਪੁੱਛਦੇ ਆ ਵੀ ਤੁਸੀਂ ਇੱਥੇ ਚੱਲ ਕੇ ਆਏ ਹੋ, ਇਹ ਤੁਸੀਂ ਆਪਣੀ ਮਰਜ਼ੀ ਮੁਤਲਕ ਆਏ ਹੋ, ਪ੍ਰੇਮ ਭਾਵ ਨਾਲ ਆਏ ਹੋ। ਕੋਈ ਐਸਾ ਤੇ ਨਹੀਂ ਜਿਹੜਾ ਕਿਸੇ ਡਰ ਕਰਕੇ ਆਇਆ ਹੋਵੇ, ਜਿਹੜਾ ਕਿਸੇ ਲਾਲਚ ਕਰਕੇ ਆਇਆ ਹੋਵੇ, ਜਾਂ ਕਿਸੇ ਨੂੰ ਭਰਮਾ ਕੇ ਕਿਸੇ ਨੇ ਭੇਜਿਆ ਹੋਵੇ ਵੀ ਜੇ ਤੁਸੀਂ ਖੰਡੇ ਕੀ ਪੌਲ ਨਹੀਂ ਛਕਦੇ ਤੇ ਐਸਾ ਹੋਏਗਾ। ਪੁੱਛਿਆ ਜਾਂਦਾ, ਜਿਹੜੇ ਗੁਰਸਿੱਖ ਪਿਆਰੇ ਵੀਰ ਭੈਣ ਇਸ ਪ੍ਰਕਿਰਿਆ ਚੋਂ ਗੁਜ਼ਰੇ ਆ, ਜਿਨ੍ਹਾਂ ਨੇ ਖੰਡੇ ਬਾਟੇ ਕੀ ਪੌਲ ਛਕੀ ਆ, ਉਹ ਜਾਣਦੇ ਨੇ। ਉਹਦਾ ਭਾਵ ਵੀ ਜਿਹੜੇ ਵੀ ਇੱਥੇ ਆਏ ਆ, ਆਖਿਆ ਉਹ ਆਪਣੀ ਤਿਆਰੀ ਨਾਲ ਆਏ ਹੋਣ, ਉਹਨਾਂ ਨੇ ਅਭਿਆਸ ਕੀਤਾ ਹੋਵੇ ਬਾਣੀ ਦਾ, ਫਿਰ ਉਹਨਾਂ ਆਪਣੇ ਮਨ ਨੂੰ ਰਾਜ਼ੀ ਕੀਤਾ ਹੋਵੇ, ਤਿਆਰ ਕੀਤਾ ਹੋਵੇ ਵੀ ਆਓ ਗੁਰੂ ਕੀਆਂ ਖੁਸ਼ੀਆਂ ਲਈਏ, ਖੰਡੇ ਬਾਟੇ ਕੀ ਪੌਲ ਛਕੀਏ, ਗੁਰੂ ਵਾਲੇ ਬਣ ਕੇ ਉਹ ਜੀਵਨ ਜੀਵੀਏ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਦਿੱਤਾ ਹੈ। ਤਾਂ ਕਰਕੇ ਇਹ ਬਚਨ ਆਪਾਂ ਬਾਣੀ ਚੋਂ ਵੀ ਪੜਾਂਗੇ ਵੀ ਜਿਸ ਨੂੰ ਪ੍ਰੇਮ ਦੀ, ਇਸ ਭਾਵਨਾ ਦੀ ਖਿੱਚ ਪੈਂਦੀ ਹੈ, ਉਹੀ ਇਸ ਗਲੀ ਵਿੱਚੋਂ ਦੀ ਗੁਜ਼ਰਦਾ ਹੈ।